The unmute ਦੇਖ ਰਹੇ ਹੋ ਤੁਸੀਂ ਤਾਂ ਲਗਾਤਾਰ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਗਰ ਕੀਰਤਨ ਜੋ ਵੱਖ-ਵੱਖ ਸੂਬਿਆਂ ਤੋਂ ਜਾਂ ਜ਼ਿਲ੍ਹਿਆਂ ਤੋਂ ਚੱਲਿਆ, ਉਹ ਪਹੁੰਚਣਾ ਸ਼ੁਰੂ ਹੋ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਾਡਲੀਆਂ ਫੌਜਾਂ ਵੱਲੋਂ ਜਿਹੜਾ ਹੈਗਾ ਨਗਰ ਕੀਰਤਨ ਦੀ ਸ਼ੁਰੂਆਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹੁੰਚਿਆ। ਤਾਂ ਇੱਕ ਕੀਰਤਨ ਆ ਜਿਹੜਾ ਹੈਗਾ ਨਗਰ ਕੀਰਤਨ ਇੱਕ ਪਾਸਿਓਂ ਆ ਰਿਹਾ, ਤਾਂ ਦੂਜੇ ਪਾਸਿਓਂ ਵੀ, ਦੂਜੇ ਬੰਨਿਓਂ ਵੀ ਇੱਕ ਨਗਰ ਕੀਰਤਨ ਜਿਹੜਾ ਆ ਰਿਹਾ, ਜਿਨ੍ਹਾਂ ਦੇ ਸਵਾਗਤ ਦੇ ਲਈ ਤੁਸੀਂ ਦੇਖ ਸਕਦੇ ਹੋ ਖੁਦ ਕੈਬਨਿਟ ਮੰਤਰੀ harjot singh bains ਇੱਥੇ ਮੌਜੂਦ ਹੈਗੇ ਨੇ, ਐਮਪੀ ਮਾਲਵਿੰਦਰ ਕੰਗ ਇੱਥੇ ਮੌਜੂਦ ਹੈਗੇ ਨੇ ਤੇ ਤਰੁਣਪ੍ਰੀਤ ਸੋਂਦ ਹੋਣੀ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰਜੋਤ ਬੈਂਸ ਹੋਣੀ ਖੁਦ ਲਗਾਤਾਰ ਨਗਰ ਕੀਰਤਨ ਜੋ ਆ ਰਿਹਾ ਹੈਗਾ ਉਸ ਦੀ ਅਗਵਾਈ ਕਰ ਰਹੇ ਹੈਗੇ ਨੇ। ਤਾਂ ਲਗਾਤਾਰ ਉਹ ਦਿਨ ਰਾਤ ਇੱਥੇ ਡਟੇ ਹੋਏ ਹੈਗੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਖਾਲਸੇ ਦੀ ਧਰਤੀ, ਇਤਿਹਾਸਿਕ ਧਰਤੀ ਤੇ ਇਤਿਹਾਸਿਕ ਪਲ ਦੇਖ ਸਕਦੇ ਹੋ ਤੁਸੀਂ। ਤਮਾਮ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਾ ਅਨਮਿਊਟ ਦੇ ਉੱਪਰ, ਸਿੱਧੀਆਂ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਕੈਬਨਿਟ ਮੰਤਰੀ Tarunpreet Sond ਹੋਣੀ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਮਾਲਵਿੰਦਰ ਕੰਗ ਹੋਣੀ ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨਤਮਸਤਕ ਮਾਲਵਿੰਦਰ ਕੰਗ ਨਤਮਸਤਕ ਹੋਏ ਹੈਗੇ ਨੇ। ਤਾਂ ਤਮਾਮ ਮੰਤਰੀ ਇੱਥੇ ਮੌਜੂਦ ਹੈਗੇ ਨੇ, ਹਰਜੋਤ ਬੈਂਸ ਹੋਣੀ ਇੱਥੇ ਲੱਗੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਉਹ ਵੀ ਅੱਗੇ ਜਾ ਰਹੇ ਨੇ, ਉਹਨਾਂ ਨਾਲ ਵੀ ਤਾਂ ਉਹ ਅੱਗੇ ਨਿਕਲ ਗਏ ਹੈਗੇ ਨੇ ਹੁਣ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸਿੱਧੀਆਂ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਿੱਧੀਆਂ ਤੁਹਾਨੂੰ ਤਸਵੀਰਾਂ ਦਾ ਅਨਮਿਊਟ ਦੇ ਉੱਪਰ ਦਿਖਾ ਰਹੇ ਹੈਗੇ ਆ। ਤਾਂ ਤੁਸੀਂ ਦੇਖ ਸਕਦੇ ਹੋ ਇਸ ਨਗਰ ਕੀਰਤਨ ਦੇ ਨਾਲ ਕਾਫਲਾ ਲਗਾਤਾਰ ਤੁਸੀਂ ਦੇਖ ਸਕਦੇ ਹੋ ਇੱਥੇ ਆ ਰਹੇ ਆ। ਤਮਾਮ ਸੁਰੱਖਿਆ ਦੇ ਪ੍ਰਬੰਧ ਇੱਥੇ ਹੈਗੇ ਨੇ। ਸੀਸੀਟੀਵੀ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਅੱਜ ਤਮਾਮ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿਖਾਈਆਂ। ਤਾਂ ਇਹ ਅਲੌਕਿਕ ਨਜ਼ਾਰਾ ਨਗਰ ਕੀਰਤਨ ਦਾ ਤਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਤਰੁਣਪ੍ਰੀਤ ਸੋਂਦ ਹੋਣੀ ਇੱਥੇ ਮੌਜੂਦ ਹੈਗੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਾ ਅਨਮਿਊਟ ਦੇ ਉੱਪਰ ਦਿਖਾ ਰਹੇ ਹੈਗੇ ਆ। ਲਗਾਤਾਰ ਜੋ ਤਿਆਰੀਆਂ Punjab ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਕਰ ਰਹੇ ਸੀ, ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਨਗਰ ਕੀਰਤਨ ਹਲੇ ਤੱਕ ਪਿੱਛੇ ਦਾ ਕਾਫਲਾ ਜਿਹੜਾ ਹੈਗਾ ਉਹ ਵੱਡਾ। ਸਾਡੇ ਨਾਲ ਤਰੁਣਪ੍ਰੀਤ ਸੋਨ ਜੀ ਨੇ। ਸੋਨ ਸਾਹਿਬ, ਲਗਾਤਾਰ ਜੋ ਨਗਰ ਕੀਰਤਨ ਆਣੇ ਸ਼ੁਰੂ ਹੋ ਗਏ ਨੇ, ਤਾਂ ਤੁਸੀਂ ਵੀ ਸਵਾਗਤ ਦੇ ਲਈ ਇੱਥੇ ਖੜੇ ਹੈਗੇ ਹੋ, ਨਤਮਸਤਕ ਹੋਏ ਹੈਗੇ ਹੋ, ਅੰਦਰ ਪਹੁੰਚ ਗਏ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਮਿਊਟ ਚੈਨਲ ਦਾ ਬਹੁਤ ਵੱਡਾ ਉਪਰਾਲਾ ਹੈ, ਤੁਸੀਂ ਕਵਰੇਜ ਕਰਨ ਲਈ ਅੱਜ ਪਵਿੱਤਰ ਨਗਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਹੋਏ ਹੋ। ਚਾਰ ਨਗਰ ਕੀਰਤਨ ਅੱਜ ਬਹੁਤ ਵੱਡੇ ਮਤਲਬ ਕਿ ਕਾਫਲੇ ਦੇ ਨਾਲ, ਸੰਗਤ ਦੇ ਨਾਲ ਅੱਜ ਉਰੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਪਹੁੰਚ ਰਹੇ ਨੇ। ਦੋ ਨਗਰ ਕੀਰਤਨ ਆ ਚੁੱਕੇ ਨੇ, ਦੋ ਨਗਰ ਕੀਰਤਨ ਪਹੁੰਚਣ ਵਾਲੇ ਨੇ ਔਰ ਕੱਲ੍ਹ ਨੂੰ 23 ਤਰੀਕ, 24 ਤਰੀਕ ਤੇ 25 ਤਰੀਕ ਫਿਰ ਇਹ 3 ਦਿਨ ਦੇ ਸਮਾਗਮ ਕੱਲ੍ਹ ਤੋਂ ਚੱਲ ਪੈਣੇ ਨੇ ਉਰੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ। ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਜਿਨ੍ਹਾਂ ਦੀ ਅਦੁੱਤੀ ਕੁਰਬਾਨੀ ਦੀ ਬਦੌਲਤ ਅੱਜ ਭਾਰਤ ਦੀ ਪਗੜੀ ਸਲਾਮਤ ਹੈ। ਮਹਾਰਾਜ ਤਿਲਕ ਜਨੇਊ ਦੇ ਰਾਖੇ ਨੇ, ਤਿਲਕ ਜਨੇਊ ਦੇ ਮਹਾਰਾਜ ਰਾਖੇ ਨੇ। ਸੋ ਸੱਚੇ ਪਾਤਸ਼ਾਹ ਰਹਿਮਤ ਕਰਨ ਔਰ ਮਹਾਰਾਜ ਦੇ ਲੜ ਲਾਓ ਬੱਚਿਆਂ ਨੂੰ, ਮੇਰਾ ਤਾਂ ਇਹ ਕਹਿਣਾ ਹੈ। ਔਰ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰੋ, ਅਸੀਸਾਂ ਪ੍ਰਾਪਤ ਕਰੋ। ਅਸੀਂ ਆਪਣੇ ਬੱਚਿਆਂ ਨੂੰ ਮਾੜੀਆਂ ਲਾਮਤਾਂ ਤੋਂ ਬਚਾ ਸਕੀਏ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਨਤਮਸਤਕ ਹੋਣ ਲਈ ਸਾਰਿਆਂ ਨੂੰ ਪਹੁੰਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਨ ਰਾਤ ਲੱਗੇ ਰਹੇ ਤੇ ਇੱਥੇ ਹੁਣ ਖੁਦ ਵੀ ਸੇਵਾ ਕਰ ਰਹੇ ਹੈਗੇ ਹੋ।
ਹਾਂਜੀ, ਸਾਰੇ ਲੱਗੇ ਹੋਏ ਨੇ ਜੀ। ਅੱਜ ਸਾਰੀ ਸੰਗਤ ਤੁਸੀਂ ਦੇਖ ਸਕਦੇ ਹੋ, ਸੰਗਤ 'ਚ ਕਿੰਨਾ ਤੁਸੀਂ ਦੇਖ ਸਕਦੇ ਹੋ ਅੰਦਰ ਮਹਾਰਾਜ ਦੇ ਪ੍ਰਤੀ ਸਮਰਪਣ ਭਾਵ ਹੈ, ਕਿੰਨਾ ਪਿਆਰ ਕਰਦੇ ਨੇ ਸੰਗਤ। ਦੇਖੋ ਮਹਾਰਾਜ ਨੂੰ ਕਿੰਨਾ ਪਿਆਰ ਕਰਦੇ ਨੇ। ਅੱਜ ਤੁਸੀਂ ਦੇਖੋ, ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਉਰੇ ਜਲੌ ਹੈ, ਅੱਜ ਦੇਖਦੇ ਹੀ ਬਣ ਰਿਹਾ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਅੱਜ ਬਹੁਤ ਵੱਡੇ ਮਹਾਰਾਜ ਨੇ ਭਾਗ ਲਾਏ ਨੇ। ਧੰਨਵਾਦ।
ਤਾਂ ਇਹ ਸਨ ਸਾਡੇ ਨਾਲ Tarunpreet Singh Sond ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੈਬਨਿਟ ਮੰਤਰੀ harjot singh bains ਤੋਂ ਲਗਾਤਾਰ ਇੱਥੇ ਡਟੇ ਹੋਏ ਸੀ, ਤਾਂ ਉਹ ਸਵਾਗਤ ਜਿਹੜਾ ਨਗਰ ਕੀਰਤਨ ਦੇ ਵਿੱਚ ਜੋ ਆ ਰਹੇ ਨੇ ਉਹਨਾਂ ਦਾ ਸਵਾਗਤ ਇੱਥੇ ਕਰ ਰਹੇ ਹੈਗੇ ਨੇ। ਤਾਂ ਇੱਕ ਵਾਰੀ ਹਰਜੋਤ ਬੈਂਸ ਹੋਣਾ ਨਾਲ ਵੀ, ਹਰਜੋਤ ਬੈਂਸ ਹੋਣੀ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਲੱਗੇ ਹੋਏ ਨੇ, ਉਹ ਵੀ ਨਗਰ ਕੀਰਤਨ ਜੋ ਆ ਰਹੇ ਨੇ ਖੁਦ ਦਿਨ ਰਾਤ।
ਲਗਾਤਾਰ ਸੇਵਾ ਨਿਭਾ ਰਹੇ ਹੈਗੇ ਨੇ। ਤਾਂ ਇੱਕ ਪਾਸਿਓਂ ਨਗਰ ਕੀਰਤਨ ਆਇਆ ਤਾਂ ਹੁਣ ਇੱਕ ਦੂਜੇ ਪਾਸਿਓਂ ਨਗਰ ਕੀਰਤਨ ਆਇਆ। ਤਾਂ ਹਰਜੋਤ ਬੈਂਸ ਹੋਣੀ ਵੀ ਸਾਡੇ ਨਾਲ ਨੇ, ਲਗਾਤਾਰ ਨਿਰੰਤਰ ਸੇਵਾ ਕਰ ਰਹੇ ਨੇ। ਬੈਂਸ ਸਾਹਿਬ, ਲਗਾਤਾਰ ਤੁਸੀਂ ਲੱਗੇ ਹੋਏ ਦਿਨ ਰਾਤ, ਕਿਵੇਂ ਦੇਖਦੇ ਹੋ? ਬਹੁਤ ਸਮੇਂ ਤੋਂ ਲੱਗੇ ਹੋਏ ਸੀ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਜੀ, ਇਹ ਭਾਗਾਂ ਵਾਲਾ ਮੌਕਾ ਸਾਨੂੰ, ਮੈਂ ਆਪ ਜੀ ਨੂੰ ਬਸ ਫਿਲਹਾਲ ਹੀ ਕਹਿਣਾ ਚਾਹੂੰਗਾ ਕਿ ਜੋ ਵੀ ਸੰਗਤ ਦੇਖ ਰਹੀ ਹੈ ਕਿ ਆਓ, ਕੱਲ ਤੋਂ ਸਮਾਗਮ ਸ਼ੁਰੂ ਹੋਣੇ ਆ, ਅਸੀਂ ਆਪਣੇ ਵੱਲੋਂ ਸਾਰਾ ਕੁਝ ਵਾਰਿਆ, ਇਸ ਤੋਂ ਮਹਾਨ ਕੋਈ ਧਰਤੀ ਨਹੀਂ ਹੋ ਸਕਦੀ। ਆਓ ਆਪਾਂ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੀਏ, ਨਮਨ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ।
ਤਾਂ ਤੁਸੀਂ ਦੇਖਿਆ ਕਿ harjot singh bains ਖੁਦ ਜੋ ਨਗਰ ਕੀਰਤਨ ਆ ਰਹੇ ਨੇ, ਉਹਨਾਂ ਦਾ ਸਵਾਗਤ ਖੁਦ ਜਿਹੜਾ ਉਹ ਕਰ ਰਹੇ ਨੇ ਤੇ ਸੇਵਾ ਦੇ ਲਈ ਉਹ ਖੁਦ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤਾਂ ਲਗਾਤਾਰ ਖਾਲਸੇ ਦੀ ਧਰਤੀ, ਪਵਿੱਤਰ ਧਰਤੀ, ਇਤਿਹਾਸਿਕ ਸ਼ਹਿਰ ਦੇ ਵਿੱਚ ਨਗਰ ਕੀਰਤਨ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚਣੇ ਸ਼ੁਰੂ ਹੋ ਗਏ ਨੇ। ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਹੋਣਾ ਦੇ ਨਾਲ The Unmute ਲਈ ਵਰੁਣ ਭੱਟ।